ਸ਼੍ਰੋਮਣੀ ਭਗਤ ਭਗਤ ਬਾਪੂ ਕਬੀਰ ਸਾਹਿਬ ਜੀ ਮਹਾਰਾਜ, ਉਹ ਸਾਡਾ ਗੁਨਾਹ ਦੱਸਦੇ ਆ, ਅਸੀਂ ਕੀ ਕੀਤਾ, ਕਿਉਂ ਧਰਤੀ ਨੂੰ ਪੁਕਾਰਾਂ ਕਰਨੀਆਂ ਪਈਆਂ। ਕੀ ਗੁਨਾਹ ਜੀ? ਗੋਬਿੰਦ ਹਮ ਐਸੇ ਅਪਰਾਧੀ। ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਇਹੋ ਜਿਹੇ ਅਪਰਾਧੀ ਹਾਂ। ਮਹਾਰਾਜ, ਕੀ ਅਪਰਾਧ ਕੀਤਾ? ਕਹਿੰਦੇ ਅਪਰਾਧ ਇਹ ਕੀਤਾ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਬਾਪੂ ਕਬੀਰ ਸਾਹਿਬ ਜੀ ਮਹਾਰਾਜ, ਗੁਨਾਹ ਇਹ ਕੀਤਾ, ਮਨੁੱਖਾ ਜਨਮ ਉਹਨੇ ਉਪਕਾਰ ਕੀਤਾ ਸਾਡੇ ਤੇ, ਮਨੁੱਖਾ ਜਨਮ ਲੈ ਕੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਨਹੀਂ ਕੀਤਾ। ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਜਿੰਦ ਸਰੀਰ ਦਿੱਤਾ ਸੀ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਕਦੇ ਪ੍ਰੇਮ ਨਾਲ ਬੈਠ ਕੇ ਉਹਨੂੰ ਸ਼ੁਕਰ ਕਿਹਾ ਹੀ ਨਹੀਂ ਹੈ, ਮਾਲਕਾ ਸ਼ੁਕਰ ਆ ਤੇਰਾ। ਇਹ ਸਾਡਾ ਗੁਨਾਹ, ਜਿਸ ਕਰਕੇ ਧਰਤੀ ਨੂੰ ਪੁਕਾਰਾਂ ਕਰਨੀਆਂ ਪਈਆਂ। ਹੋਰ ਦਰਸ਼ਨ ਕਰੀਏ ਕਿਉਂ ਬਾਪੂ ਨਾਨਕ ਜੀਆਂ ਨੂੰ ਆਉਣਾ ਪਿਆ। ਅੱਜ ਆਪਾਂ ਕੇਵਲ ਕਾਰਨ ਜਾਣਨਾ। ਕੱਲ ਜਿੱਦਾਂ ਮੇਰੇ ਮਾਲਕ ਨੇ ਸਮਾਂ ਤੇ ਸਵਾਸ ਬਖਸ਼ੇ, ਬਾਪੂ ਨਾਨਕ ਜੀਆਂ ਦੇ ਅਵਤਾਰ ਪ੍ਰਤੀ ਵੀ ਬੇਨਤੀਆਂ ਕਰਾਂਗੇ। ਕਾਰਨ ਕੀ ਆ? ਹੋਰ ਕਾਰਨ ਦੇਖਣਾ ਤੇ ਗੁਰਮੁਖੋ ਪਹਿਲੀ ਵਾਰ ਦੀ 30 ਨੰਬਰ ਪੌੜੀ ਪੜ੍ਹਿਓ। ਗੁਰੂ ਘਰ ਦੇ ਵੇਦ ਵਿਆਸ ਸ਼੍ਰੀਮਾਨ ਭਾਈ ਗੁਰਦਾਸ ਜੀ, ਵਾਰ ਨੰਬਰ 1, ਪੌੜੀ ਨੰਬਰ 30, ਤੇ ਇਹਦੇ ਉੱਤੇ ਸਰਲੇਖ ਦਿੱਤਾ ਹੋਇਆ ਭਾਰਤ ਦੀ ਦੁਰਦਸ਼ਾ, ਹਿੰਦੁਸਤਾਨ ਦੀ ਧਰਤੀ ਦੀ ਦੁਰਦਸ਼ਾ, ਕਿਹੋ ਜਿਹਾ ਉਸ ਸਮੇਂ ਵਾਤਾਵਰਣ ਸੀ, ਕਿਉਂ ਬਾਪੂ ਨਾਨਕ ਨੂੰ ਆਉਣਾ ਪਿਆ। ਇੱਕ ਤੇ ਧਰਤੀ ਦੀਆਂ ਪੁਕਾਰਾਂ ਹੋਈਆਂ, ਕਿਉਂ ਹੋ ਗਈਆਂ? ਕਿਉਂਕਿ ਮਨੁੱਖ ਅਕਿਰਤ ਘਣ ਹੋ ਗਿਆ, ਸਭ ਤੋਂ ਵੱਡਾ ਕਾਰਨ। ਤੇ ਗੁਰਮੁਖੋ ਇਨਸਾਨੀਅਤ ਇੰਨੀ ਗਿਰ ਚੁੱਕੀ ਆ, ਦਰਸ਼ਨ ਕਰ ਲਿਓ।